ਉਨੱਤੀ ਮਈ ਦੋ ਹਜ਼ਾਰ ਬਾਈ ਉਹ ਕਾਲਾ ਦਿਨ ਸੀ ਜਦੋਂ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਗਿਆ ਤੇ ਉਸ ਦਿਨ ਹਰ ਕੋਈ ਰੋਇਆ, ਕਿਉਂਕਿ ਸਿੱਧੂ ਸਾਰਿਆਂ ਨੂੰ ਆਪਣਾ ਲੱਗਦਾ ਸੀ ਤੇ ਦੁਨੀਆ ਭਰ 'ਚ ਅਜਿਹਾ ਮਾਤਮ ਛਾਇਆ ਜਿਸ ਦਾ ਅੱਜ ਤੱਕ ਵੀ ਅਸਰ ਵੇਖਣ ਨੂੰ ਮਿਲ ਰਿਹਾ ਹੈ। ਇਤਿਹਾਸ 'ਚ ਇਹ ਪਹਿਲੀ ਵਾਰ ਸੀ ਜਦੋਂ ਕਿਸੇ ਗਾਇਕ ਦੀ ਛਾਪ ਇੰਨੀ ਗਹਿਰੀ ਸੀ ਕਿ ਲੋਕ ਉਸ ਨੂੰ ਯਾਦ ਕਰਕੇ ਅੱਜ ਵੀ ਰੋਂਦੇ ਨੇ ਤੇ ਦੁਨੀਆ ਦੇ ਹਰ ਕੋਨੇ 'ਚੋਂ ਲੋਕ ਸਿੱਧੂ ਮੂਸੇਵਾਲੇ ਦੀ ਹਵੇਲੀ ਪੁੱਜਦੇ ਨੇ ਤੇ ਉਸਦੇ ਮਾਪਿਆਂ ਦੇ ਗਲ ਲੱਗ ਰੋਂਦੇ ਨੇ। ਪਰ ਦੁੱਖ ਵਾਲੀ ਗੱਲ ਇਹ ਹੈ ਕਿ ਮਾਪੇ ਅੱਜ ਵੀ ਆਪਣੇ ਪੁੱਤ ਦੀ ਮੌਤ ਦਾ ਇਨਸਾਫ ਮੰਗ ਰਹੇ ਨੇ। ਅੱਜ ਉਨੱਤੀ ਮਈ ਦੋ ਹਜ਼ਾਰ ਚੌਵੀ ਹੈ ਤੇ ਪੂਰੇ ਦੋ ਸਾਲ ਹੋ ਚੁੱਕੇ ਨੇ ਸਿੱਧੂ ਨੂੰ ਸਾਡੇ ਵਿੱਚੋਂ ਗਿਆਂ ਨੂੰ। ਅੱਜ ਬਰਸੀ ਮੌਕੇ ਮਾਤਾ ਚਰਨ ਕੌਰ ਨੇ ਇੱਕ ਪੋਸਟ ਵੀ ਸਾਂਝੀ ਕੀਤੀ ਹੈ, ਜਿਸ 'ਚ ਉਹਨਾਂ ਨੇ ਆਪਣੇ ਪੁੱਤ ਦੇ ਵਿਛੋੜੇ ਦਾ ਕੱਲਾ-ਕੱਲਾ ਦਿਨ, ਘੰਟੇ, ਮਿੰਟ ਤੇ ਸਕਿੰਟਾਂ ਦਾ ਹਿਸਾਬ ਕੀਤਾ ਤੇ ਉਸ ਸਮੇਂ ਨੂੰ ਕਿੰਜ ਕੱਢਿਆ ਹੈ ਉਸ ਦਾ ਦੁੱਖ ਵੀ ਬਿਆਨ ਕੀਤਾ ਹੈ। ਅੱਜ ਸਿੱਧੂ ਦੀ ਦੂਜੀ ਬਰਸੀ ਮੌਕੇ ਸਮਾਗਮ ਕਰਵਾਇਆ ਗਿਆ ਹੈ। ਬਰਸੀ ਸਮਾਗਮ ਦੇ ਵਿੱਚ ਬਹੁਤ ਸਾਰੇ ਸਿਆਸੀ ਆਗੂ ਵੀ ਪਹੁੰਚੇ ਨੇ ਤੇ ਮਾਪਿਆਂ ਨਾਲ ਦੁੱਖ ਸਾਂਝਾ ਕਰ ਰਹੇ ਨੇ। ਬਰਸੀ ਮੌਕੇ ਗਾਇਕ ਵੀ ਪਹੁੰਚ ਰਹੇ ਨੇ। ਸਿੱਧੂ ਦੇ ਪਿਤਾ ਨੇ ਅਪੀਲ ਕੀਤੀ ਸੀ ਕਿ ਵੋਟਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜ਼ਿਆਦਾ ਭੀੜ ਨਾ ਕੀਤੀ ਜਾਵੇ ਤੇ ਆਪਣੇ ਨੇੜਲੇ ਗੁਰੂ ਘਰਾਂ ਦੇ ਵਿੱਚ ਹੀ ਸਿੱਧੂ ਲਈ ਅਰਦਾਸ ਕੀਤੀ ਜਾਵੇ। ਉਨੱਤੀ ਮਈ ਦੋ ਹਜ਼ਾਰ ਬਾਈ ਉਹ ਕਾਲਾ ਦਿਨ ਸੀ ਜਦੋਂ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਗਿਆ ਤੇ ਉਸ ਦਿਨ ਹਰ ਕੋਈ ਰੋਇਆ, ਕਿਉਂਕਿ ਸਿੱਧੂ ਸਾਰਿਆਂ ਨੂੰ ਆਪਣਾ ਲੱਗਦਾ ਸੀ ਤੇ ਦੁਨੀਆ ਭਰ 'ਚ ਅਜਿਹਾ ਮਾਤਮ ਛਾਇਆ ਜਿਸ ਦਾ ਅੱਜ ਤੱਕ ਵੀ ਅਸਰ ਵੇਖਣ ਨੂੰ ਮਿਲ ਰਿਹਾ ਹੈ। ਇਤਿਹਾਸ 'ਚ ਇਹ ਪਹਿਲੀ ਵਾਰ ਸੀ ਜਦੋਂ ਕਿਸੇ ਗਾਇਕ ਦੀ ਛਾਪ ਇੰਨੀ ਗਹਿਰੀ ਸੀ ਕਿ ਲੋਕ ਉਸ ਨੂੰ ਯਾਦ ਕਰਕੇ ਅੱਜ ਵੀ ਰੋਂਦੇ ਨੇ ਤੇ ਦੁਨੀਆ ਦੇ ਹਰ ਕੋਨੇ 'ਚੋਂ ਲੋਕ ਸਿੱਧੂ ਮੂਸੇਵਾਲੇ ਦੀ ਹਵੇਲੀ ਪੁੱਜਦੇ ਨੇ ਤੇ ਉਸਦੇ ਮਾਪਿਆਂ ਦੇ ਗਲ ਲੱਗ ਰੋਂਦੇ ਨੇ। ਪਰ ਦੁੱਖ ਵਾਲੀ ਗੱਲ ਇਹ ਹੈ ਕਿ ਮਾਪੇ ਅੱਜ ਵੀ ਆਪਣੇ ਪੁੱਤ ਦੀ ਮੌਤ ਦਾ ਇਨਸਾਫ ਮੰਗ ਰਹੇ ਨੇ। ਅੱਜ ਉਨੱਤੀ ਮਈ ਦੋ ਹਜ਼ਾਰ ਚੌਵੀ ਹੈ ਤੇ ਪੂਰੇ ਦੋ ਸਾਲ ਹੋ ਚੁੱਕੇ ਨੇ ਸਿੱਧੂ ਨੂੰ ਸਾਡੇ ਵਿੱਚੋਂ ਗਿਆਂ ਨੂੰ। ਅੱਜ ਬਰਸੀ ਮੌਕੇ ਮਾਤਾ ਚਰਨ ਕੌਰ ਨੇ ਇੱਕ ਪੋਸਟ ਵੀ ਸਾਂਝੀ ਕੀਤੀ ਹੈ, ਜਿਸ 'ਚ ਉਹਨਾਂ ਨੇ ਆਪਣੇ ਪੁੱਤ ਦੇ ਵਿਛੋੜੇ ਦਾ ਕੱਲਾ-ਕੱਲਾ ਦਿਨ, ਘੰਟੇ, ਮਿੰਟ ਤੇ ਸਕਿੰਟਾਂ ਦਾ ਹਿਸਾਬ ਕੀਤਾ ਤੇ ਉਸ ਸਮੇਂ ਨੂੰ ਕਿੰਜ ਕੱਢਿਆ ਹੈ ਉਸ ਦਾ ਦੁੱਖ ਵੀ ਬਿਆਨ ਕੀਤਾ ਹੈ। ਅੱਜ ਸਿੱਧੂ ਦੀ ਦੂਜੀ ਬਰਸੀ ਮੌਕੇ ਸਮਾਗਮ ਕਰਵਾਇਆ ਗਿਆ ਹੈ। ਬਰਸੀ ਸਮਾਗਮ ਦੇ ਵਿੱਚ ਬਹੁਤ ਸਾਰੇ ਸਿਆਸੀ ਆਗੂ ਵੀ ਪਹੁੰਚੇ ਨੇ ਤੇ ਮਾਪਿਆਂ ਨਾਲ ਦੁੱਖ ਸਾਂਝਾ ਕਰ ਰਹੇ ਨੇ। ਬਰਸੀ ਮੌਕੇ ਗਾਇਕ ਵੀ ਪਹੁੰਚ ਰਹੇ ਨੇ। ਸਿੱਧੂ ਦੇ ਪਿਤਾ ਨੇ ਅਪੀਲ ਕੀਤੀ ਸੀ ਕਿ ਵੋਟਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਜ਼ਿਆਦਾ ਭੀੜ ਨਾ ਕੀਤੀ ਜਾਵੇ ਤੇ ਆਪਣੇ ਨੇੜਲੇ ਗੁਰੂ ਘਰਾਂ ਦੇ ਵਿੱਚ ਹੀ ਸਿੱਧੂ ਲਈ ਅਰਦਾਸ ਕੀਤੀ ਜਾਵੇ।